ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਸਭ ਤੋਂ ਪਹਿਲਾਂ ਤੇ ਜੀ ਬੇਨਤੀ ਕਰਦੇ ਹਾਂ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਹਜੇ ਤੱਕ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਅੱਜ ਜੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਮਸ਼ਲੀਨ ਦੇ ਸੂਟ ਲੈ ਕੇ ਆਏ ਜੀ, ਤੇ ਇਹ ਸੂਟਾਂ ਦਾ ਪ੍ਰਾਈਸ ਆਪਾਂ ਤੁਹਾਨੂੰ ਵੀਡੀਓ ਦੇ ਐਂਡ ਤੇ ਦੱਸਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਸੂਟਾਂ ਦੀ ਆਪਾਂ ਵੈਰਾਈਟੀ ਚੈੱਕ ਕਰਵਾਵਾਂਗੇ। ਮਸ਼ਲੀਨ ਹੈ ਜੀ, ਤੁਸੀਂ ਇਸ ਉੱਪਰ ਮਾਰਕਾ ਚੈੱਕ ਕਰ ਸਕਦੇ ਹੋ ਜੀ। ਮਸ਼ਲੀਨ ਸਿਲਕ ਪਿਓਰ ਮਸ਼ਲੀਨ ਹੈ ਜੀ, ਬਿਲਕੁਲ ਸੌਫਟ ਹੈ ਜੀ, ਤੇ ਸੂਟ ਵੀ ਬਹੁਤ ਪਿਆਰਾ ਜੀ ਤੇ ਲਾਈਟ weight ਬਣਨ ਵਾਲਾ ਜੀ ਸੂਟ ਇਹਦਾ। ਬਾਕੀ ਤੁਹਾਨੂੰ ਆਪਾਂ ਇਹਦੇ ਕਲਰ ਵੀ ਚੈੱਕ ਕਰਵਾਵਾਂਗੇ। AK company ਦੀ ਮਸ਼ਲੀਨ ਹੈ ਜੀ। ਹਰ ਇੱਕ ਸੂਟ ਦੇ ਉੱਪਰ ਮਾਰਕਾ ਲੱਗਿਆ ਹੋਇਆ, ਸਟੈਂਪ ਲੱਗੀ ਹੋਈ ਮਿਲੇਗੀ ਜੀ ਤੁਹਾਨੂੰ, ਤੇ ਪਿਆਰੇ ਪਿਆਰੇ ਡਿਜ਼ਾਈਨ ਨੇ ਜੀ। ਵੀਡੀਓ ਦੇ ਵਿੱਚ ਰੰਗਾਂ ਦਾ ਥੋੜਾ ਫਰਕ ਰਹਿ ਸਕਦਾ, ਬਟ ਰੰਗ ਇਹਦੇ ਬਹੁਤ ਪਿਆਰੇ ਨੇ। ਫੋਟੋ ਆਪਾਂ ਤੁਹਾਨੂੰ ਇਹਦੀ ਅਲੱਗ ਤੋਂ ਵੀ ਪ੍ਰੋਵਾਈਡ ਕਰਵਾ ਦਾਂਗੇ। ਜਿਹੜੀਆਂ ਮੇਰੀਆਂ ਭੈਣਾਂ ਨੇ ਜੀ ਘਰੇ ਬੈਠ ਕੇ ਇਹ ਸੂਟ ਆਰਡਰ ਕਰਨੇ ਨੇ, ਉਹ ਜੀ ਘਰ ਬੈਠੇ ਵੀ ਸੂਟਾਂ ਨੂੰ ਇਹ ਆਰਡਰ ਕਰ ਸਕਦੇ ਨੇ। ਹੋਮ ਡਿਲੀਵਰੀ ਦੀ ਫੈਸਿਲਿਟੀ ਅਵੇਲੇਬਲ ਹੈ ਜੀ। ਤੁਸੀਂ ਜੀ ਆਪਣੇ ਕੋਲੋਂ ਸੂਟ ਘਰ ਬੈਠੇ ਵੀ ਪਰਚੇਜ਼ ਕਰ ਸਕਦੇ ਹੋ। ਬਾਕੀ ਤੁਸੀਂ ਕੁਆਲਿਟੀ ਚੈੱਕ ਕਰਿਓ ਜੀ। ਵੀਡੀਓ ਦੇ ਵਿੱਚ ਥੋੜਾ ਫਰਕ ਰਹਿ ਸਕਦਾ, ਆਪਾਂ ਬਾਰ-ਬਾਰ ਰਿਪੀਟ ਕਰ ਰਹੇ ਹਾਂ। ਸਕਰੀਨ ਤੇ ਚੱਲ ਰਹੇ ਨੰਬਰ ਦੇ ਉੱਤੇ ਜੀ ਤੁਸੀਂ ਸਾਨੂੰ ਮੈਸੇਜ ਕਰੋ ਤੇ ਆਪਾਂ ਜੀ ਇਹਦਾ ਜੀ ਤੁਹਾਨੂੰ ਫੋਟੋ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਇਹਨਾਂ ਦਾ ਪ੍ਰਾਈਸ ਬਿਲਕੁਲ ਜੈਨੂਅਨ ਜਿਹਾ ਰਹਿਣ ਵਾਲਾ ਜੀ। ਸਿਰਫ 600 ਰੁਪਏ ਦਾ ਸੂਟ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ ਜੀ। 600 ਰੁਪਏ ਦਾ ਸੂਟ ਜੀ, ਕੱਟ ਪੀਸਾਂ ਦੇ ਰੇਟ ਤੇ ਤੁਹਾਨੂੰ ਇਹ ਸੂਟ ਦਿੱਤੇ ਜਾਣਗੇ ਤੇ ਬਹੁਤ ਪਿਆਰੇ ਪਿਆਰੇ ਕਲਰ ਨੇ ਜੀ। ਵੀਡੀਓ ਦੇ ਵਿੱਚ ਥੋੜਾ ਫਰਕ ਰਹਿ ਜਾਂਦਾ ਹੁੰਦਾ ਮੋਸਟਲੀ ਕਲਰਾਂ ਦਾ। ਲਓ ਜੀ, ਅਗਲਾ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਬਣੇ ਰਿਹਾ ਕਰੋ ਜੀ ਆਪਣੀ ਵੀਡੀਓ ਦੇ ਨਾਲ। ਕਈ ਵਾਰੀ ਆਪਣੇ ਤੋਂ ਵੀਡੀਓ ਲੇਟ ਅਪਲੋਡ ਹੁੰਦੀ ਆ, ਇੰਨਾ ਸਮਾਂ ਨਹੀਂ ਹੁੰਦਾ ਜੀ ਕਿ ਆਪਾਂ ਡੇਲੀ ਡੇਲੀ ਵੀਡੀਓ ਅਪਲੋਡ ਕਰੀਏ, ਪਰ ਫਿਰ ਵੀ ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਰੱਖੋ ਜੀ ਅਤੇ ਬੈਲ ਆਈਕਨ ਨੂੰ ਵੀ ਅਪਡੇਟ ਕਰ ਲਓ, ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇਗੀ। ਇਹ ਵਾਲੇ ਮਸ਼ਲੀਨ ਦੇ ਸੂਟ ਨੇ ਜੀ, ਸਿਰਫ ਤੇ ਸਿਰਫ 600 ਰੁਪਏ ਦਾ ਸੂਟ ਤੁਹਾਨੂੰ ਦਿੱਤਾ ਜਾਏਗਾ, ਉਹ ਵੀ ਕੱਟ ਪੀਸਾਂ ਦੇ ਰੇਟ ਤੇ। ਵੱਡੀ ਆਫਰ ਹੈ ਜੀ ਇਹ, ਤੇ ਪਿਆਰੇ ਪਿਆਰੇ ਡਿਜ਼ਾਈਨ ਨੇ ਤੇ ਇਹਦੇ ਕਲਰ ਬਹੁਤ ਵਧੀਆ ਨੇ ਜੀ। ਬਾਕੀ ਤੁਸੀਂ ਦੇਖੋ, ਕਲਰ ਮੂੰਹੋਂ ਬੋਲਣੇ ਵਾਲਾ ਬਰਫੀ ਡਿਜ਼ਾਈਨ ਹੈ ਜੀ। ਬਰਫੀ ਡਿਜ਼ਾਈਨ ਦੇ ਵਿੱਚ ਜੀ ਇਹਦੇ ਉੱਪਰ ਐਦਾਂ ਪ੍ਰਿੰਟ ਹੋਇਆ ਹੋਇਆ ਸੇਮ ਜੀ, ਇਸ ਉੱਪਰ ਵੀ ਸਟੈਂਪ ਲੱਗੀ ਹੋਈ ਹੈ। ਆਲ ਓਵਰ ਸੂਟ ਨੇ ਜੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਆਲ ਓਵਰ ਸੂਟ ਚਾਹੀਦੇ ਨੇ, ਉਹ ਆਲ ਓਵਰ ਵੀ ਲੈ ਸਕਦੀਆਂ ਨੇ ਜੀ। ਲਓ ਜੀ, ਬਾਕੀ ਕੋਸ਼ਿਸ਼ ਕਰਾਂਗੇ ਜੀ ਆਪਾਂ ਅੱਜ ਤੋਂ ਰੈਗੂਲਰ ਵੀਡੀਓ ਆਪਾਂ ਅਪਲੋਡ ਕਰਨੀਆਂ ਸਟਾਰਟ ਕਰਾਂਗੇ। ਦੇਖੋ ਜੀ ਡਿਜ਼ਾਈਨ, ਇੱਕ ਇਹਦੇ ਵਿੱਚ ਤੁਹਾਨੂੰ ਬਲੈਕ ਕਲਰ ਵੀ ਮਿਲ ਜਾਏਗਾ। ਦੇਖੋ ਜੀ, ਬਾਕੀ ਉਮੀਦ ਕਰਦੇ ਹਾਂ ਜੀ ਕਿ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਸੂਟ ਪਸੰਦ ਆ ਜੀ, ਸਕਰੀਨਸ਼ਾਟ ਲੈ ਕੇ ਜੀ ਉਸ ਨੰਬਰ ਦੇ ਉੱਤੇ ਸੈਂਡ ਕਰ ਦਿਓ ਜੀ, ਜਿਹੜਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਸਿਰਫ ਤੇ ਸਿਰਫ ਤੁਹਾਨੂੰ ਇਹ 600 ਰੁਪਏ ਦਾ ਸੂਟ ਮਿਲੇਗਾ। ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ ਜੀ ਤੇ ਇੱਥੇ ਆ ਕੇ ਆਪਣੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਜੀ ਤੁਸੀਂ ਪਰਚੇਜ਼ ਕਰ ਸਕਦੇ ਹੋ। ਰੰਗ ਤੇ ਡਿਜ਼ਾਈਨ ਲਾਜਵਾਬ ਨੇ ਜੀ।